ਸਿਆਣਿਆਂ ਦਾ ਕਥਨ ਸੀਗਾ ਕਿ ਫਸਲੀ ਤੇ ਨਸਲੀ ਬੰਦੇ ਦੀ ਪਹਿਚਾਣ ਕਰਨੀ ਸਿੱਖੋ। ਬਿਨਾਂ ਨੌਲੇਜ ਤੋਂ ਦੋਸਤੋ ਇਸ ਕੰਮ ਵਿੱਚ ਪੈਰ ਧਰਨ ਦਾ ਕੋਈ ਫਾਇਦਾ ਨਹੀਂ। ਕਦ ਕਿਹੜੇ ਪਸ਼ੂ ਨੂੰ ਮੈਡੀਕਲ ਟਰੀਟਮੈਂਟ ਦੀ ਜ਼ਰੂਰਤ ਹੈ, ਇਹ ਸਾਰਾ ਧਿਆਨ ਦੇ ਵਿੱਚ ਹੀ ਆ ਜਾਂਦਾ। ਦੋਸਤੋ, ਸਵਾਗਤ ਹੈ ਤੁਹਾਡਾ NAV7 TV ਤੇ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੋਸਤੋ, ਆਪਣੀ ਗੱਲਬਾਤ ਨੂੰ ਅੱਗੇ ਵਧਾਉਂਦੇ ਹਾਂ ਤੇ ਜੋ ਅੱਜ ਦੀ ਪੇਸ਼ਕਾਰੀ ਆ ਉਹ ਆਪਣੀ Dairy farm ਤੇ ਆ। ਤੇ ਤੁਹਾਨੂੰ ਅੱਜ ਪੰਜ ਸੱਤ ਮੰਤਰ ਦੱਸਣੇ ਆ ਤੇ ਇਹਨੂੰ ਪੱਲੇ ਬੰਨ੍ਹ ਲਿਓ ਜੇ ਤੁਸੀਂ ਇਸ Dairy farm ਦੇ ਕਿੱਤੇ ਵਿੱਚੋਂ ਪ੍ਰੋਫਿਟ ਲੈਣਾ ਵਾ। ਬਹੁਤ ਹੀ ਜ਼ਰੂਰੀ ਗੱਲਾਂ ਨੇ ਜੋ ਤੁਹਾਡੇ ਇਸ ਕੰਮ ਵਿੱਚ ਕੰਮ ਆਉਣਗੀਆਂ। ਵੀਰ ਜੋ ਇਸ ਕੰਮ ਵਿੱਚ ਆਉਣਾ ਚਾਹੁੰਦੇ ਨੇ ਉਹਨਾਂ ਲਈ ਵੀ ਬਹੁਤ ਜ਼ਰੂਰੀ ਨੇ ਇਹ ਗੱਲਾਂ, ਤੇ ਜੋ ਆਲਰੇਡੀ ਚਲਾ ਰਹੇ ਨੇ ਉਹਨਾਂ ਲਈ ਵੀ ਬਹੁਤ ਹੀ ਇੰਪੋਰਟੈਂਟ ਨੇ। ਤੇ ਦੋਸਤੋ, ਹਰ ਇੱਕ ਫੀਲਡ ਵਿੱਚ ਬਦਲਾਅ ਆਇਆ ਤੇ ਆਪਾਂ ਨੂੰ ਇਸ Dairy farm ਦੇ ਕਿੱਤੇ ਵਿੱਚ ਆਪਣੀ ਸੋਚ ਬਦਲਣ ਦੀ ਲੋੜ ਆ, ਆਪਣੀ ਮਾਨਸਿਕਤਾ ਬਦਲਣ ਦੀ ਲੋੜ ਆ, ਕਿਉਂਕਿ ਦੁਨੀਆ ਦੀ ਮੰਡੀ ਇੱਕ ਹੋ ਚੁੱਕੀ ਆ ਤੇ ਇਸ ਵਿੱਚ ਸਸਤਾ ਤੇ ਵਧੀਆ ਹੀ ਟਿਕੂਗਾ। ਆਪਾਂ ਨੂੰ ਘੱਟ ਖਰਚੇ ਤੇ ਵੱਧ ਪੈਦਾਵਾਰ ਲੈਣ ਦੀ ਲੋੜ ਆ ਜੇ ਆਪਾਂ ਇਸ ਧੰਦੇ ਵਿੱਚੋਂ ਪ੍ਰੋਫਿਟ ਲੈਣਾ ਵਾ। ਤੇ ਲਓ ਫਿਰ ਮਿੱਤਰੋ, ਤੁਹਾਨੂੰ ਕੁਝ ਮੰਤਰ ਦੱਸਣ ਲੱਗਿਆ ਤੇ ਇਹਨੂੰ ਪੱਲੇ ਬੰਨ੍ਹ ਲਿਓ। ਜਿਵੇਂ ਟੂਣਾ ਨਹੀਂ ਕਰਦੇ ਹੁੰਦੇ, ਉਹ ਪਤਾ ਨਹੀਂ ਕੀ ਕੁਛ ਚੌਂਕ 'ਚ ਲੋਕਾਂ ਦਾ ਹੈ ਤਾਂ ਕਰਮ ਕਾਂਡ ਆ ਸਾਰਾ, ਆਪਾਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ। ਜਿਵੇਂ ਉਹ ਕੀਤਾ ਹੁੰਦਾ ਲੋਕਾਂ ਦਾ, ਖੰਭਣੀ ਨਾਰੀਅਲ ਲੈ ਕੇ ਕੱਪੜੇ 'ਚ ਬੰਨ੍ਹ ਕੇ ਖੰਭਣੀ ਵਗੈਰਾ ਪਤਾ ਨਹੀਂ ਕੀ ਕੁਛ ਕਰਦੇ ਆ। ਉੱਦਾਂ ਹੀ ਜਿਹੜੇ ਆ ਤੁਹਾਨੂੰ ਪੰਜ ਮੰਤਰ Dairy farm ਦੇ ਦੱਸਣੇ ਆ, ਇਹ ਆਪਣੇ ਦਿਮਾਗ 'ਚ ਬੰਨ੍ਹ ਲਿਓ। ਉਹ ਤਾਂ ਖੰਭਣੀ 'ਚ ਬੰਨੇ ਹੁੰਦੇ ਆ, ਤੁਸੀਂ ਆਪਦੇ ਦਿਮਾਗ 'ਚ ਬੰਨ੍ਹ ਲਿਓ ਤੇ ਇਹਨਾਂ ਮੰਤਰਾਂ ਨੂੰ ਆਪਣੇ Dairy farm ਤੇ ਲਾਗੂ ਕਰ ਲਿਓ ਤੇ 100% ਨਹੀਂ, 101% ਗਰੰਟੀ ਆ ਕਿ ਤੁਸੀਂ ਕਾਮਯਾਬ ਹੋਵੋਗੇ ਹੀ। ਮੰਤਰ ਸਮਝ ਲਓ, ਚਾਹੇ ਇਹਦੇ Dairy farm ਦੇ ਪਿੱਲਰ ਥੰਮ੍ਹ ਸਮਝ ਲਓ ਚਾਰ ਪੰਜ, ਜਾਂ ਜਿਹੜੇ ਆਪਾਂ ਆਮ ਕਹਿੰਦੇ ਕਿ ਨੁਸਖੇ ਨੇ ਭਾਈ, ਠੀਕ ਹੈ, ਇਹ ਪੰਜ ਸੱਤ ਨੁਸਖੇ ਜ਼ਰੂਰ ਆਪਣੇ Dairy farm ਤੇ ਲਾਗੂ ਕਰਿਓ। ਹਾਂ, ਧਿਆਨ ਨਾਲ ਸੁਣ ਲਿਓ, ਬਹੁਤ ਕੰਮ ਦੀ ਆ ਵੀਡੀਓ, ਤੇ ਆਪਦੇ ਹੋਰ ਰਿਸ਼ਤੇਦਾਰਾਂ ਨੂੰ, ਆਪਣੇ ਫਰੈਂਡ ਸਰਕਲ 'ਚ ਵੀ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਸ ਚੀਜ਼ ਦਾ ਫਾਇਦਾ ਲੈ ਸਕਣ।
Dairy farming ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਨੇ: ਗਿਆਨ, ਸਮਾਨ ਅਤੇ ਧਿਆਨ।
Breed.
ਪਹਿਲਾ ਗਿਆਨ। ਗਿਆਨ ਲਈ ਆਪਾਂ ਟ੍ਰੇਨਿੰਗ ਲੈ ਸਕਦੇ ਹਾਂ। ਆਪਣੇ ਹਰ ਇੱਕ ਜ਼ਿਲ੍ਹੇ 'ਚ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਟ੍ਰੇਨਿੰਗ ਸੈਂਟਰ ਖੁੱਲ੍ਹੇ ਹੋਏ ਨੇ। ਜਿਵੇਂ ਕਿ ਸਾਡੇ ਇੱਥੇ ਬੀਜੇ ਆ ਲੁਧਿਆਣੇ ਦੇ, ਉਵੇਂ ਹੋਰ ਹਰ ਇੱਕ ਜ਼ਿਲ੍ਹੇ 'ਚ ਟ੍ਰੇਨਿੰਗ ਸੈਂਟਰ ਬਣੇ ਹੋਏ ਨੇ ਟ੍ਰੇਨਿੰਗ ਲਈ। ਗਿਆਨ ਬਹੁਤ ਜ਼ਰੂਰੀ ਹੈ ਇਹਦੇ ਵਿੱਚ। ਬਿਨਾਂ ਗਿਆਨ ਤੋਂ ਆਉਣਾ ਬੇਵਕੂਫੀ ਹੈ ਕੰਮ 'ਚ, ਕਿਉਂਕਿ ਬਿਨਾਂ ਗਿਆਨ ਤੋਂ ਆਪਾਂ ਸਫਲ ਨਹੀਂ ਹੋ ਸਕਦੇ ਕਿਸੇ ਵੀ ਕੰਮ 'ਚ।
ਗਿਆਨ ਆਪਾਂ ਨੂੰ ਇਸ ਫੀਲਡ 'ਚ ਹਰ ਇੱਕ ਤਰ੍ਹਾਂ ਦਾ, ਜਿਵੇਂ ਕਿ ਉਸਦੀ breed ਦਾ ਵੀ ਕਿਹੜੀ ਨਸਲ ਆਪਾਂ ਰੱਖੀ ਹੋਈ ਆ। ਦੂਜਾ ਮੈਡੀਕਲ ਟਰੀਟਮੈਂਟ, ਆਪਾਂ ਕਿਸ ਟਾਈਮ ਕੀ ਮੈਡੀਕਲ ਟਰੀਟਮੈਂਟ ਦੇਣਾ, ਇਹ ਵੀ ਬਹੁਤ ਜ਼ਰੂਰੀ ਆ। ਤੀਜਾ ਉਹਦਾ ਫੋਡਰ ਵਗੈਰਾ ਦਾ, ਕਿੰਨਾ silage, ਕਿੰਨਾ ਫੋਡਰ ਦੀ ਮਾਤਰਾ, ਆਪਾਂ ਜੋ ਵੀ ਉਹਨੂੰ ਹਰਾ ਚਾਰਾ ਦੇਣਾ ਵੀ ਉਹ ਕਿੱਦਾਂ ਦੇਣਾ, ਕਿਵੇਂ ਮੇਨਟੇਨ ਕਰਕੇ ਦੇਣਾ। ਅਤੇ ਬਾਕੀ ਮੈਨੇਜਮੈਂਟ ਆ ਜਾਂਦੀ ਸਾਰੀ, ਰੱਖ ਰਖਾਅ ਦੀ, ਧੁੱਪ ਛਾਂ, ਜੋ ਸਭ ਕੁਛ ਗਿਆਨ ਦੇ ਵਿੱਚ ਸਾਰਾ ਹੀ ਕਵਰ ਹੋ ਜਾਂਦਾ।
ਹਾਂ, ਅਤੇ ਦੂਜਾ ਸਮਾਨ। ਸਮਾਨ ਵਿੱਚ ਉਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਜੋ ਆਪਾਂ ਨੂੰ ਇੱਕ Dairy farm ਨੂੰ ਸਫਲ ਬਣਾਉਣ ਖਾਤਰ ਲੋੜੀਂਦੀਆਂ ਨੇ। ਜਿਵੇਂ ਪਹਿਲਾਂ ਤਾਂ ਆ ਗਿਆ ਆਪਣਾ ਪਸ਼ੂ ਧੰਨ ਹੀ ਆ ਗਿਆ। ਜੇ ਚੰਗਾ ਪਸ਼ੂ ਧੰਨ ਹੋਊਗਾ ਤਾਂ ਆਪਾਂ ਨੂੰ ਪ੍ਰੋਫਿਟ ਲਾਜ਼ਮੀ ਹੋਣਾ ਹੀ ਹੋਣਾ। ਅਤੇ ਦੂਜਾ ਫੀਡ ਵਗੈਰਾ ਕੁਆਲਿਟੀ ਵਾਲੀ ਹੋਵੇ, ਹਰਾ ਚਾਰਾ, ਪੱਠੇ ਤੱਤੇ ਜੋ ਵੀ silage ਉਹ ਸਾਰਾ ਕੁਆਲਿਟੀ ਵਾਲਾ, ਯਾਨੀ ਕਿ ਇੱਕ ਚੰਗੀ ਕੁਆਲਿਟੀ ਦੀ ਹਰ ਇੱਕ ਚੀਜ਼ ਹੋਣੀ ਚਾਹੀਦੀ, ਚਾਹੇ ਉਹ ਵਸਤੂ ਆ, ਚਾਹੇ ਉਹ ਕੋਈ ਲਿਵਿੰਗ ਥਿੰਗ ਆ, ਚਾਹੇ ਉਹ ਪਸ਼ੂ ਧੰਨ ਆ, ਚਾਹੇ ਫੋਡਰ ਆ, ਚਾਹੇ ਕੋਈ ਮਸ਼ੀਨਰੀ ਆਪਾਂ ਨੂੰ ਜੋ ਇਹਦੇ ਵਿੱਚ ਲੋੜੀਂਦੀ ਹੈ, ਜਿਵੇਂ ਮਿਲਕਿੰਗ ਮਸ਼ੀਨਾਂ ਹੋ ਗਈਆਂ, ਉਹ ਕੁਆਲਿਟੀ ਵਾਲੀਆਂ ਚਾਹੀਦੀਆਂ ਨੇ, ਜਾਂ ਕੋਈ ਹੋਰ ਜੋ ਵੀ ਇਸ ਧੰਦੇ ਵਿੱਚ ਸਹਾਇਕ ਮਸ਼ੀਨਰੀ ਆ, ਉਹ ਸਾਰੀ ਆਪਾਂ ਜੇ ਕੁਆਲਿਟੀ ਲਵਾਂਗੇ ਤਾਂ ਆਪਾਂ ਨੂੰ ਇਹਦਾ ਫਾਇਦਾ ਹੀ ਹੈ। ਸੋ ਸਮਾਨ ਵੀ ਕੁਆਲਿਟੀ ਵਾਲਾ ਹੋਣਾ ਚਾਹੀਦਾ। ਅਤੇ ਤੀਜਾ ਧਿਆਨ। ਧਿਆਨ ਇੱਦਾਂ ਜੀ, ਇਹ 24 ਘੰਟੇ ਦੀ ਡਿਊਟੀ ਆ। ਬਿਨਾਂ ਧਿਆਨ ਤੋਂ ਆਪਾਂ ਇਸ 'ਚ ਸਫਲ ਨਹੀਂ ਹੋ ਸਕਦੇ। ਸਮਝ ਲਓ ਪਸ਼ੂ ਹੀਟ 'ਚ ਆਇਆ ਅਤੇ ਆਪਾਂ ਸਮੇਂ 'ਤੇ ਟੀਕਾ ਗਰਭ ਵਾਲਾ AI ਨਹੀਂ ਕਰਾਈ ਤਾਂ ਉਹ ਆਪਣੀ ਹੀਟ ਖੁੰਝ ਜਾਣੀ ਹੈ ਅਤੇ ਅਗਲੇ 20-25 ਦਿਨਾਂ ਤੱਕ ਆਪਾਂ ਨੂੰ ਫੇਰ ਸਬਰ ਕਰਨਾ ਪੈਣਾ ਅਤੇ ਇੱਕ ਲੋਸ ਦਾ ਹੀ ਕਾਰਨ ਆ, ਕਿਉਂਕਿ ਪਸ਼ੂ ਤਾਂ ਜਿੰਦਾ ਵਸਤੂ ਆ, ਇਹ 'ਚ 24 ਘੰਟੇ ਕੋਈ ਨਾ ਕੋਈ ਤਬਦੀਲੀ ਹੁੰਦੀ ਰਹਿੰਦੀ ਆ। ਆਪਾਂ ਨੂੰ ਧਿਆਨ ਦੇਣ ਦੀ ਬਹੁਤ ਲੋੜ ਆ। ਮੰਨ ਲਓ ਪਸ਼ੂ ਨੇ ਕਿਸੇ ਕਾਰਨ ਪੱਠੇ ਛੱਡ ਦਿੱਤੇ ਅਤੇ ਆਪਾਂ ਉਸ ਵੱਲ ਧਿਆਨ ਨਹੀਂ ਦਿੱਤਾ ਵੀ ਉਹ ਪਸ਼ੂ ਪੱਠੇ ਕਾਹਤੇ ਨਹੀਂ ਖਾ ਰਿਹਾ, ਤਾਂ ਉਸਨੂੰ ਮੈਡੀਕਲ ਦੀ ਟਰੀਟਮੈਂਟ ਆ ਉਸ ਵਕਤ ਅਤੇ ਆਪਾਂ ਨਹੀਂ ਧਿਆਨ ਦਿੱਤਾ ਤਾਂ ਉਹ ਉਸ ਦੀ ਇਹ ਪ੍ਰੋਬਲਮ ਜ਼ਿਆਦਾ ਵੀ ਵੱਧ ਸਕਦੀ ਆ ਅਤੇ ਇਹ ਆਪਣੇ ਲਈ ਅੱਗੇ ਜਾ ਕੇ ਲੋਸ ਦਾ ਹੀ ਕਾਰਨ ਬਣਨਾ। ਸੋ ਧਿਆਨ ਬਹੁਤ ਜ਼ਰੂਰੀ ਹੈ ਇਸ ਕੰਮ 'ਚ। ਜੇ ਆਪਾਂ ਸਾਫ਼ ਕੱਪੜੇ ਪਾ ਕੇ ਰਿਸ਼ਤੇਦਾਰੀਆਂ 'ਚ ਤੁਰੇ ਫਿਰਨਾ, ਇੱਧਰ ਧਿਆਨ ਨਹੀਂ ਦੇਣਾ, ਤਾਂ ਇਹ ਇੱਕ ਕੰਮ ਫਿਰ ਸਫਲ ਨਹੀਂ ਹੋ ਸਕਦਾ ਦੋਸਤੋ। ਸੋ ਧਿਆਨ ਬਹੁਤ ਜ਼ਰੂਰੀ ਹੈ ਇਸ ਵਿੱਚ। ਗਿਆਨ, ਸਮਾਨ ਅਤੇ ਧਿਆਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ, ਜਿਵੇਂ breeding, ਫੀਡਿੰਗ, ਮੈਨੇਜਮੈਂਟ ਅਤੇ ਮਾਰਕੀਟਿੰਗ। breed ਯਾਨੀ ਕਿ ਨਸਲ, ਇਹ ਬਹੁਤ ਹੀ ਮੇਨ ਮੇਜਰ ਰੋਲ ਪਲੇ ਕਰਦੀ ਹੈ ਆਪਣੇ ਇੱਕ ਸਫਲ Dairy farm ਵਿੱਚ, ਕਿਉਂਕਿ ਮੰਨ ਲਓ ਦੋ ਪਸ਼ੂ ਤੁਸੀਂ ਬੰਨ੍ਹ ਲਏ, ਇੱਕ ਮਾੜੀ ਨਸਲ ਵਾਲਾ, ਇੱਕ ਵਧੀਆ ਨਸਲ ਵਾਲਾ, ਖਾਣਾ ਦੋਨਾਂ ਨੇ ਇੱਕੋ ਜਿਹਾ ਹੀ ਆ, ਯਾਨੀ ਕਿ ਉਹਨੇ ਦਿਨ ਦਾ ਜੋ ਵੀ ਫੀਡ ਵਗੈਰਾ ਉਹ ਇੱਕੋ ਜਿਹਾ ਹੀ ਖਾਣਾ ਵਾ, ਯਾਨੀ ਕਿ ਇੱਕ ਨੇ ਦੇਣਾ 10 ਕਿੱਲੋ ਦੁੱਧ, ਇੱਕ ਨੇ ਦੇਣਾ 20 ਕਿੱਲੋ।
ਅਤੇ ਜੇ ਨਸਲ ਵਧੀਆ ਵਾਲਾ ਉਹ ਪ੍ਰੋਫਿਟ 'ਚ ਹੀ ਰਹੂਗਾ, ਕਿਉਂਕਿ ਖਾਣਾ ਉਹਨੇ ਉਨਾ ਹੀ ਆ, ਆਪਾਂ ਨੂੰ ਆਊਟਪੁੱਟ ਵੱਧ ਦੇ ਦੇਣੀ ਆ। ਮਾੜੇ ਡੰਗਰ ਨੇ ਖਾਣਾ ਵੱਧ ਹੀ ਆ, ਉਨਾ ਹੀ ਖਾਣਾ ਅਤੇ ਆਊਟਪੁੱਟ ਘੱਟ ਦੇਣੀ ਆ। ਸੋ breed ਵਧੀਆ ਰੱਖੋ ਆਪਣੇ farm 'ਤੇ, breed 'ਤੇ ਮੇਨ ਫੋਕਸ ਕਰੋ, ਇਹ ਬਹੁਤ ਜ਼ਰੂਰੀ ਆ। ਤੋਂ breed ਵਿੱਚ ਮੈਨੂੰ ਸਿਆਣਿਆਂ ਦਾ ਕਥਨ ਯਾਦ ਆ ਰਿਹਾ ਕਿ ਫਸਲੀ ਅਤੇ ਨਸਲੀ, ਉਹ ਪੂਰਾ 100% ਸਹੀ ਢੁੱਕਦਾ ਆਪਣੇ ਇਸ Dairy farm ਦੇ ਧੰਦੇ ਵਿੱਚ, ਕਿਉਂਕਿ ਫਸਲੀ ਨੇ ਤੁਹਾਨੂੰ ਨੁਕਸਾਨ ਹੀ ਕਰਨਾ ਵਾ ਅਤੇ ਨਸਲੀ ਨੇ ਤੁਹਾਨੂੰ ਚੰਗਾ ਦੁੱਧ ਦੇ ਕੇ ਤੁਹਾਨੂੰ ਪ੍ਰੋਫਿਟ ਵੱਲ ਲੈ ਕੇ ਜਾਣਾ। ਅਤੇ ਉੱਦਾਂ ਹੀ ਆਪਣੇ ਇਹ ਇਨਸਾਨੀ ਜੀਵਨ ਵਿੱਚ ਵੀ 100% ਸਹੀ ਆ ਕਿ ਫਸਲੀ ਬੰਦਿਆਂ ਤੋਂ ਬਚੋ। ਜੋ ਸਿਆਣਿਆਂ ਦਾ ਕਥਨ ਸੀਗਾ ਕਿ ਫਸਲੀ ਅਤੇ ਨਸਲੀ ਬੰਦੇ ਦੀ ਪਹਿਚਾਣ ਕਰਨੀ ਸਿੱਖੋ। ਫਸਲੀ ਨੇ ਮਤਲਬ ਕੱਢਣਾ, ਜੀ ਹਜ਼ੂਰੀ ਕਰਨੀ ਆ, ਤੁਹਾਡਾ ਆਪਣਾ ਹੀ ਬਣ ਜਾਣਾ ਅਤੇ ਮੌਕੇ 'ਤੇ ਤੁਹਾਨੂੰ ਲੋੜ ਪੈਣੀ ਆ ਤਾਂ ਉਹਨੇ ਤੁਹਾਨੂੰ ਪਿੱਠ ਦਿਖਾ ਜਾਣੀ ਆ, ਸਗੋਂ ਤੁਹਾਡੀ ਚੁਗਲੀ ਵੀ ਕਰਨੀ ਆ। ਅਤੇ ਜਿਹੜੇ ਨਸਲੀ ਹੁੰਦੇ ਆ, ਉਹ ਜ਼ਮੀਰ ਵਾਲੇ ਬੰਦੇ ਹੁੰਦੇ ਆ, ਉਹ ਮੌਕੇ 'ਤੇ ਖੜ੍ਹਦੇ ਨੇ ਅਤੇ ਤੁਹਾਡੇ ਨਾਲ ਮਰਦੇ ਦਮ ਤੱਕ ਸਾਥ ਦਿੰਦੇ ਨੇ। ਇਹੋ ਜਿਹੇ ਘੱਟ ਹੀ ਬੰਦੇ ਮਿਲਦੇ ਆ ਦੋਸਤੋ, ਚਾਹੇ 5-7 ਦੋਸਤਾਂ ਨਾਲੋਂ ਇੱਕ ਹੀ ਬਣਾ ਲਓ, ਪਰ ਹੋਵੇ ਉਹ ਨਸਲੀ। ਉੱਦਾਂ ਹੀ ਆਪਣੇ Dairy farm ਵਿੱਚ ਫਸਲੀ ਨਹੀਂ ਨਸਲੀ ਪਸ਼ੂ ਆਪਾਂ, ਫਸਲੀ ਨਹੀਂ ਨਸਲੀ ਪਸ਼ੂ ਧੰਨ ਆਪਾਂ ਰੱਖਣਾ। ਅਤੇ ਸਿਆਣਿਆਂ ਦਾ ਕਥਨ ਬਹੁਤ ਹੀ ਢੁਕਵਾਂ ਆਪਣੇ Dairy farm ਲਈ ਵੀ ਅਤੇ ਆਪਣੇ ਰੋਜ਼ਾਨਾ ਦੀ ਆਪਣੀ ਜ਼ਿੰਦਗੀ 'ਚ ਵੀ ਕਿ ਸਹੀ ਬੰਦਿਆਂ ਦੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਹੈ। ਇਸ ਕਥਨ ਵਿੱਚ ਪਸ਼ੂ ਧਨ ਲਈ ਤਾਂ ਸਹੀ ਹੈਗਾ ਹੀ ਹੈਗਾ, ਇਹ ਆਪਣੇ ਇਨਸਾਨੀ ਜੀਵਨ ਲਈ ਵੀ ਬਹੁਤ ਹੀ ਕਾਰਗਰ ਆ ਕਿ ਤੁਸੀਂ ਆਪਣੀ ਲਾਈਫ 'ਚ ਵੀ ਚੰਗੇ ਕਾਮਯਾਬ ਹੋ ਸਕਦੇ ਹੋ ਜੇ ਬੰਦਿਆਂ ਦੀ ਪਹਿਚਾਣ ਕਰਨੀ ਸਿੱਖੋਗੇ, ਫਸਲੀ ਅਤੇ ਨਸਲੀ। ਅਤੇ ਦੂਜਾ Dairy farm ਵਿੱਚ ਤਾਂ ਕਾਮਯਾਬ ਹੋਵੋਗੇ ਜੇ ਚੰਗੇ ਨਸਲ ਵਾਲੇ ਪਸ਼ੂ ਧਨ ਨੂੰ ਰੱਖੋਗੇ। ਇਹ ਗੱਲਾਂ ਬਹੁਤ ਜ਼ਰੂਰੀ ਨੇ, ਨੋਟ ਕਰ ਲਿਓ, ਪੱਲੇ ਬੰਨ੍ਹ ਲਿਓ, ਫੇਰ ਨਾ ਕਿ ਉਹ ਕਿਸੇ ਨੇ ਦੱਸਿਆ ਨਹੀਂ। ਦੂਜਾ ਹੈਗੀ ਆ ਫੀਡ, ਆਪਾਂ ਕੀ ਨਿਊਟਰੀਐਂਟ ਵੈਲਿਊ ਦੇ ਰਹੇ ਹਾਂ ਉਹਨੂੰ। ਫੀਡਿੰਗ ਬਹੁਤ ਜ਼ਰੂਰੀ ਆ। ਇਹਦੇ ਵਿੱਚ ਫੋਡਰ ਦੀ ਮੈਨੇਜਮੈਂਟ ਵੀ ਆ ਜਾਂਦੀ, ਆਪਾਂ ਕਿੰਨਾ silage ਦੇ ਰਹੇ ਹਾਂ, ਕਿੰਨਾ ਉਹਨੂੰ ਆਪਾਂ ਹਰਾ ਚਾਰਾ ਦੇ ਰਹੇ ਹਾਂ, ਕਿੰਨਾ ਡਰਾਈ ਮੈਟਰ ਦੇ ਰਹੇ ਹਾਂ, ਤੂੜੀ ਵਗੈਰਾ। ਇਹ ਵੀ ਬਹੁਤ ਜ਼ਰੂਰੀ ਨੇ। ਅਤੇ ਨਾਲ ਹੀ ਆਪਾਂ ਉਹਨਾਂ ਨੂੰ ਰੋਜ਼ ਜੋ ਛੋਟੇ ਤੱਤ ਵਗੈਰਾ ਹੁੰਦੇ ਆ ਉਹ ਆਪਾਂ ਦੇ ਰਹੇ ਹਾਂ, ਜਿਵੇਂ ਮਿਨਰਲ ਮਿਕਸਚਰ ਵਗੈਰਾ, ਉਹ ਵੀ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਦੇਣਾ, ਕਿਉਂਕਿ ਹੁਣ ਆਪਣੇ ਜਿਹੜੇ ਪੱਠੇ ਨੇ ਹਰੇ ਚਾਰੇ, ਉਹਨਾਂ ਵਿੱਚ ਇੰਨੇ ਨਿਊਟਰੀਐਂਟ ਵੈਲਿਊ ਇੰਨੀ ਨਹੀਂ ਹੈਗੀ, ਕਿਉਂਕਿ ਆਪਾਂ ਲਗਾਤਾਰ ਹੀ ਫਸਲ ਲਈ ਜਾਂਦੇ ਹਾਂ ਅਤੇ ਧਰਤੀ ਦੇ ਵਿੱਚ ਉਹ ਇੰਨੇ ਛੋਟੇ ਤੱਤ ਮੌਜੂਦ ਹੀ ਨਹੀਂ ਹੋਣੇ ਹੈਗੇ ਜਿਹੜੇ ਇਹਨਾਂ ਨੂੰ, ਇਹਨਾਂ ਦੀ ਬਾਡੀ ਨੂੰ ਲੋੜੀਂਦੇ ਨੇ। ਸੋ ਮਿਨਰਲ ਮਿਕਸਚਰ ਜ਼ਰੂਰ ਪਾਇਆ ਕਰੋ ਆਪਣੇ ਪਸ਼ੂਆਂ ਨੂੰ, ਇਹਨਾਂ ਦੀ ਜੋ ਘਾਟ ਆ ਉਹ ਕਮੀ ਨਹੀਂ ਰਹਿੰਦੀ ਅਤੇ ਉਹ ਆਪਣੀ ਬਾਡੀ ਨੂੰ ਚੰਗੀ ਤਰ੍ਹਾਂ ਮੇਨਟੇਨ ਰੱਖਦੇ ਨੇ ਅਤੇ ਸਹੀ ਦੁੱਧ ਦਿੰਦੇ ਨੇ। ਸਹੀ ਦੁੱਧ ਲੈਣਾ ਤਾਂ ਛੋਟੇ ਤੱਤ ਮਾਈਕਰੋ ਨਿਊਟਰੀਐਂਟਸ ਬਹੁਤ ਜ਼ਰੂਰੀ ਨੇ। ਅਤੇ ਮੈਨੇਜਮੈਂਟ ਇਹਨਾਂ ਦਾ ਰੱਖ ਰਖਾਅ ਕਿਵੇਂ ਆਪਾਂ ਇਹਨਾਂ ਦਾ ਧੁੱਪ ਛਾਂ 'ਚ ਪ੍ਰਬੰਧ ਕਰਨਾ, ਗਰਮੀਆਂ ਸਰਦੀਆਂ 'ਚ ਦੇਖਣਾ ਇਹਨਾਂ ਦਾ। ਅਤੇ ਸ਼ੈੱਡ ਤੁਹਾਡਾ ਹਵਾਦਾਰ ਹੋਣਾ ਚਾਹੀਦਾ, ਧੁੱਪ ਵੀ ਆਉਣੀ ਚਾਹੀਦੀ ਉਹਦੇ ਵਿੱਚ, ਲਾਈਟ ਪ੍ਰੋਪਰ ਆਵੇ ਅਤੇ ਹਵਾਦਾਰ ਵੀ ਹੋਵੇ, ਕਿਉਂਕਿ ਉਹਦੇ ਵਿੱਚ ਕੋਈ ਮਾੜੇ ਜਰਾਸੀਮ ਨਾ ਪੈਦਾ ਹੋਣ ਅਤੇ ਸਾਫ਼ ਸੁਥਰਾ ਹੋਵੇ, ਹਾਈਜੈਨਿਕ ਹੋਵੇ। ਅਤੇ ਨਾਲ ਹੀ ਮੈਨੇਜਮੈਂਟ ਵਿੱਚ ਇਹ ਵੀ ਆ ਕਿ ਇਹਦੇ ਵਿੱਚ ਜਿਹੜਾ ਵੀ ਇਹਨਾਂ ਦਾ ਮਲ ਮੂਤਰ ਆ ਉਹਦੀ ਨਿਕਾਸੀ ਚੰਗੀ ਤਰ੍ਹਾਂ ਹੋਵੇ, ਕਿ ਖੜ੍ਹਾ ਨਾ ਰਹਿੰਦਾ ਹੋਵੇ ਅਤੇ ਉਹ ਡਰੇਨ ਹੁੰਦਾ ਰਹੇ ਸਾਈਡ 'ਤੇ ਸਾਈਡ। ਅਤੇ ਚੌਥਾ ਇਹਦਾ ਆਪਣੀ ਮਾਰਕੀਟਿੰਗ, ਦੁੱਧ ਦੀ ਮਾਰਕੀਟਿੰਗ, ਇਹ ਵੀ ਬਹੁਤ ਜ਼ਰੂਰੀ ਆ ਵੀ ਆਪਾਂ ਕਿੱਥੇ ਪਾ ਰਹੇ ਹਾਂ, ਵੀ ਆਪਾਂ ਨੂੰ ਸਹੀ ਮੁੱਲ ਮਿਲ ਰਿਹਾ ਦੁੱਧ ਦਾ ਕਿ ਨਹੀਂ। ਜੇ ਡੇਅਰੀ 'ਤੇ ਤੁਹਾਨੂੰ ਸਹੀ ਮੁੱਲ ਮਿਲਦਾ, ਫੈਟ ਵਗੈਰਾ ਚੰਗੀ ਆਉਂਦੀ ਹੈ ਤਾਂ ਬੈਸਟ ਆ, ਨਹੀਂ ਤਾਂ ਤੁਹਾਨੂੰ ਹੋਰ ਕੋਈ ਹੱਲ ਇਹਦਾ ਲੱਭਣਾ ਪੈਣਾ। ਸਭ ਤੋਂ ਮੇਨ ਗੱਲ ਹੈਗੀ ਇਹਦੇ ਵਿੱਚ ਆਪਣਾ ਇੰਟਰਸਟ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਪਸ਼ੂ ਧਨ ਨਾਲ ਲਗਾਅ ਹੈਗਾ, ਪਿਆਰ ਹੈਗਾ, ਤਾਂ ਤੁਸੀਂ ਇਹ ਕੰਮ 'ਚ ਕਾਮਯਾਬ ਹੋ ਸਕਦੇ ਹੋ, ਵਰਨਾ ਨਹੀਂ, ਕਿਉਂਕਿ ਇਸ 'ਚ ਸਬਰ ਦੀ ਵੀ ਬਹੁਤ ਜ਼ਰੂਰਤ ਆ। ਬਿਨਾਂ ਸਬਰ ਤੋਂ ਇਹ ਕੰਮ ਕਾਮਯਾਬ ਵੀ ਨਹੀਂ ਬਣ ਸਕਦਾ, ਇਹ ਸਫਲ ਨਹੀਂ ਹੋ ਸਕਦਾ ਬਿਨਾਂ ਸਬਰ ਤੋਂ ਇਹ ਕੰਮ। ਸਬਰ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਕਿਉਂਕਿ ਇੱਕ ਚੰਗੀ ਨਸਲ, ਚੰਗੀ breed ਤਿਆਰ ਕਰਨ ਖਾਤਰ ਸਬਰ ਕਰਨਾ ਪੈਂਦਾ ਦੋਸਤੋ। ਇਹ ਸਬੱਬ ਨਾਲ ਹੀ ਆ ਕਿ ਤੁਹਾਨੂੰ ਜੇ ਤੁਸੀਂ ਮੁੱਲ ਵੀ ਖਰੀਦ ਲਓਗੇ, ਇਹ ਸਬੱਬ ਨਾਲ ਹੀ ਮਿਲਦਾ ਚੰਗਾ ਡੰਗਰ। ਛੇਤੀ ਚੰਗਾ ਡੰਗਰ ਕੋਈ ਨਹੀਂ ਵੇਚਦਾ ਹੁੰਦਾ, ਕਈ ਵਾਰ ਕੋਈ ਮਜਬੂਰੀ ਨੂੰ ਵੇਚਦਾ ਤਾਂ ਮਿਲ ਜਾਂਦਾ, ਨਹੀਂ ਨਹੀਂ ਮਿਲਦਾ। ਤੁਹਾਨੂੰ breed ਚੰਗੀ ਆਪਣੇ farm 'ਤੇ ਤਿਆਰ ਕਰਨੀ ਪੈਣੀ ਹੈ। ਦੋਸਤੋ, ਮੈਂ ਵੀ ਛੋਟਾ ਜਿਹਾ dairy farm ਆਪ ਆਲਰੇਡੀ ਚਲਾ ਰਿਹਾ ਅਤੇ 3 ਸਾਲਾਂ ਤੋਂ ਚਲਾ ਰਿਹਾ ਖੁਦ। ਪਹਿਲਾਂ ਪਿਤਾ ਪੁਰਖ ਯਾਨੀ ਕਿ ਕਿੱਤਾ ਸੀ ਸਾਡਾ, ਮੇਰੇ ਫਾਦਰ ਚਲਾਉਂਦੇ ਹੁੰਦੇ ਸੀ, ਯਾਨੀ ਕਿ ਉਹਨਾਂ ਕੋਲ ਮੱਝਾਂ ਸੀ ਅਤੇ ਮੈਂ ਹੁਣ 3 ਸਾਲਾਂ ਤੋਂ ਇਹ ਗਾਈਆਂ ਰੱਖੀਆਂ ਨੇ, ਜੋ ਪਿੱਛੇ ਤੁਸੀਂ ਦੇਖ ਹੀ ਰਹੇ ਹੋ। ਇਹ ਮੇਰਾ ਖੁਦ ਦਾ ਹੀ ਛੋਟਾ ਜਿਹਾ ਉਪਰਾਲਾ ਕੀਤਾ ਹੋਇਆ ਅਤੇ ਅੱਗੇ ਮੇਰੀ ਸੋਚ ਹੈ ਕਿ ਮੈਂ ਇਸ ਨੂੰ ਹੋਰ ਵਧਾਵਾਂ। ਅਤੇ ਮੈਨੂੰ 3 ਸਾਲ ਹੋ ਗਏ ਇਸ ਵਿੱਚ ਅਤੇ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਖੁਦ ਟ੍ਰੇਨਿੰਗ ਲਿੱਤੀ ਸੀਗੀ। ਅਤੇ ਆਜੋ ਕੁਝ ਝਲਕਾਂ ਮੈਂ ਤੁਹਾਨੂੰ ਆਪਣੇ ਇਸ ਕਿੱਤੇ ਵਿੱਚ ਜੋ ਵਰਕਆਊਟ ਕਰਦਾ ਮੈਂ ਉਹ ਤੁਹਾਨੂੰ ਦਿਖਾ ਰਿਹਾ, ਜੋ ਮੇਰੇ ਇਸ ਤਜਰਬੇ ਨੂੰ ਪਰਪੱਕ ਕਰਦੀਆਂ ਨੇ।
The drama. Coming, I'ma send you to your mama.
I know you're scared, you wanna hide away sometimes. I know you hurt from everyone telling you lies. I bet you just wanna lose your mind. I know you hurt, I know you hurt. Cry it all out to me. When you're down, when your heart cry it all out to me. You got when you're down, when your heart stops beating. You got me.
Bullets fly, I'm the last one to die. Can't fuck with me, so don't even try. 'Cause when the bullets fly, I'm the last one to
I know you're scared, you wanna hide away sometimes. I know you hurt from everyone telling you lies. I bet you just wanna lose your mind. I know you hurt. I know you hurt. Let it out, let it out, just feel it. Let it out, cry it all. I know you hurt. Let it out, let it out, just feel it. Let it out, cry it all. I know you hurt. Let it out, let it out, just feel it. Let it out, cry it all out to me. When you're down, when your heart stops.
ਦੋਸਤੋ, ਜਿਹੜੇ ਇਹ ਚਾਰ ਥੰਮ੍ਹ ਨੇ ਆਪਣੇ Dairy farming ਦੇ, breeding, ਫੀਡਿੰਗ, ਮੈਨੇਜਮੈਂਟ ਅਤੇ ਮਾਰਕੀਟਿੰਗ, ਆਪਣੇ ਆਪ ਵਿੱਚ ਇੱਕ ਵਿਸ਼ਾਲ ਵਿਸ਼ਾ ਨੇ ਅਤੇ ਇੱਕ ਵੀਡੀਓ ਵਿੱਚ ਇਹ ਕਵਰ ਨਹੀਂ ਹੋ ਸਕਦੇ। ਇਹਨਾਂ ਲਈ ਆਪਾਂ ਆਉਣ ਵਾਲੇ ਸਮੇਂ ਵਿੱਚ ਅਲੱਗ-ਅਲੱਗ ਵੀਡੀਓ ਬਣਾਵਾਂਗੇ, ਜਿਵੇਂ breeding 'ਤੇ, ਇੱਕ ਫੀਡਿੰਗ 'ਤੇ, ਇੱਕ ਮੈਨੇਜਮੈਂਟ 'ਤੇ, ਇੱਕ ਮਾਰਕੀਟਿੰਗ 'ਤੇ। ਅਤੇ ਹਾਂ, ਜਿਹੜਾ ਪੰਜਵਾਂ ਇੰਟਰਸਟ ਆ, ਇਹ 'ਤੇ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਇਹ ਇੰਟਰਸਟ ਹੋਊਗਾ, ਕੋਈ ਵੀ ਕੰਮ ਆ ਬਿਨਾਂ ਇੰਟਰਸਟ ਤੋਂ ਉਹ ਕਾਮਯਾਬ ਨਹੀਂ ਹੋ ਸਕਦਾ। ਹਾਂਜੀ, ਇੱਕ ਲਾਸਟ 'ਚ ਇੱਕ ਗੱਲ ਇਹ ਵੀ ਕਰਨੀ ਹੈ ਕਿ ਆਪਾਂ ਨੂੰ ਸਹੀ ਢੰਗ ਨਾਲ ਚੁਆਈ ਕਰਨੀ ਵੀ ਆਉਣੀ ਚਾਹੀਦੀ ਆ। ਜੇ ਕੋਈ ਮਸ਼ੀਨ ਨਾਲ ਜ਼ਿਆਦਾ ਡੰਗਰ, ਆਪਣੇ ਜ਼ਿਆਦਾ ਪਸ਼ੂ ਵਗੈਰਾ ਨੇ, ਉਹ ਮਸ਼ੀਨਾਂ ਲਗਾ ਲੈਂਦੇ ਆ, ਚਲੋ ਉਹ ਡਿਫਰੈਂਟ ਗੱਲ ਆ। ਜੇ ਕੋਈ ਹੱਥ ਨਾਲ ਚੁਆਈ ਕਰਦਾ ਨਾ, ਤਾਂ ਉਹਨੂੰ ਅੰਗੂਠਾ ਨਹੀਂ ਵਿੱਚ ਦੇਣਾ ਹੁੰਦਾ ਇੱਦਾਂ, ਕਿਉਂਕਿ ਉਹਦੇ ਨਾਲ ਜਿਹੜੇ ਟੀਟ ਹੁੰਦੇ ਆ ਉਹ ਡੈਮੇਜ ਹੋ ਜਾਂਦਾ ਛੇਤੀ, ਉਹਦੇ ਵੱਧ ਛੇਤੀ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਇੱਦਾਂ ਚੁਆਈ ਨਾਲ। ਇੱਦਾਂ ਉਹਨੂੰ ਮੁੱਠੀ ਬੰਦ ਕਰਕੇ ਸਹੀ ਢੰਗ ਨਾਲ ਚੁਆਈ ਕਰੋ ਇੱਦਾਂ, ਤਾਂ ਕਿਉਂਕਿ ਜੇ ਸਹੀ ਚੁਆਈ ਨਹੀਂ ਕਰਾਂਗੇ ਤਾਂ ਆਪਾਂ ਪਸ਼ੂ ਧਨ ਵੀ ਵਧੀਆ ਲੈ ਲਿਆ, ਮਹਿੰਗੇ ਤੋਂ ਮਹਿੰਗਾ ਡੰਗਰ, ਯਾਨੀ ਕਿ breed ਵਧੀਆ ਵਾਲਾ, ਆਪਾਂ ਉਹਨੂੰ ਫੀਡਿੰਗ ਵੀ ਵਧੀਆ ਕਰਤੀ, ਵਧੀਆ ਨਿਊਟਰੀਐਂਟ ਵੈਲਿਊ ਵਾਲੀ, ਅਤੇ ਉਹਦਾ ਰੱਖ ਰਖਾਅ ਵੀ ਵਧੀਆ ਕਰ ਰਹੇ ਹਾਂ। ਪਰ ਜੇ ਚੁਆਈ ਨਹੀਂ ਸਹੀ ਕਰ ਰਹੇ ਤਾਂ ਉਹਦੇ ਟੀਟ ਡੈਮੇਜ ਹੋ ਜਾਣਗੇ, ਤਾਂ ਉਹ ਸਾਰਾ ਵੇਸਟ ਹੋ ਜੂ ਆਪਣਾ ਜੋ ਵੀ ਆਪਾਂ ਮਿਹਨਤ ਲਾਈ ਹੈ, ਚੰਗੀ breed, ਚੰਗੀ ਫੀਡ, ਚੰਗੀ ਮੈਨੇਜਮੈਂਟ, ਉਹ ਸਾਰੀ ਪਾਣੀ 'ਚ, ਕਿਉਂਕਿ ਇਹ ਚੱਡਾ ਹੀ ਖਰਾਬ ਹੋ ਗਿਆ, ਥਣ ਹੀ ਖਰਾਬ ਹੋ ਗਿਆ, ਤਾਂ ਦੁੱਧ ਹੀ ਨਹੀਂ ਆਉਣਾ ਹੈਗਾ, ਫਿਰ ਆਪਾਂ ਨੂੰ ਉਹਦੀ ਕਮਾਈ ਕਿੱਥੋਂ ਆਉਣੀ ਹੈ? ਸੋ ਇਹ ਬਰੀਕ ਜਿਹੜੀਆਂ ਛੋਟੀ ਛੋਟੀਆਂ ਇਹ ਗੱਲਾਂ ਨੇ, ਤਾਂ ਇਹਨਾਂ ਵੱਲ ਵੀ ਆਪਾਂ ਨੂੰ ਧਿਆਨ ਦੇਣਾ ਪੈਣਾ। ਯਾਨੀ ਕਿ ਜਿਹੜੀ ਤੁਹਾਡੀ ਚੁਆਈ ਆ ਉਹ ਪ੍ਰੋਪਰ ਕਰੋ, ਅੰਗੂਠਾ ਦੇ ਕੇ ਨਾ ਕਰੋ, ਉਹਦੇ ਨਾਲ ਵੱਧ ਚਾਂਸ ਹੁੰਦੇ ਨੇ ਥਣ ਦੇ ਖਰਾਬ ਹੋਣ ਦੇ। ਇੱਦਾਂ ਮੁੱਠੀ ਬੰਦ ਨਾ, ਬਸ ਇੱਦਾਂ ਨਹੀਂ। ਬਿਨਾਂ ਨੌਲੇਜ ਤੋਂ ਦੋਸਤੋ ਇਸ ਕੰਮ ਵਿੱਚ ਪੈਰ ਧਰਨ ਦਾ ਕੋਈ ਫਾਇਦਾ ਨਹੀਂ, ਨਹੀਂ ਤਾਂ ਤੁਹਾਡਾ ਪੈਸਾ ਅਤੇ ਟਾਈਮ ਵੇਸਟੇਜ ਆ। ਚੰਗੀ ਤਰ੍ਹਾਂ ਗਿਆਨ ਲੈ ਕੇ ਹੀ ਇਸ ਵਿੱਚ ਆਇਓ ਅਤੇ ਜੇ ਤੁਸੀਂ ਨਵਾਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਕਿਸੇ ਛੋਟੇ ਮੋਟੇ farm ਵਿੱਚ ਵਿਜ਼ਿਟ ਕਰਿਓ ਅਤੇ ਜਾਂ ਕਿਸੇ farm ਵਿੱਚ ਥੋੜ੍ਹਾ ਟਾਈਮ ਕੰਮ ਕਰਕੇ ਦੇਖੋ, ਅਤੇ ਤੁਹਾਨੂੰ ਜੋ ਵੀ ਬਰੀਕੀਆਂ ਦਾ, ਜੋ ਔਖਾਈਆਂ ਜਾਂ ਸੁਖਾਈਆਂ ਜੋ ਨੇ, ਜੋ ਇਸ ਦੇ ਪੋਜ਼ੀਟਿਵ ਨੈਗੇਟਿਵ ਪੁਆਇੰਟ ਨੇ, ਤੁਹਾਨੂੰ ਪਹਿਲਾਂ ਹੀ ਉਸਦਾ ਐਕਸਪੀਰੀਅੰਸ ਹੋ ਜਾਵੇਗਾ।
ਉਮੀਦ ਆ ਤੁਹਾਨੂੰ ਅੱਜ ਦੀ ਪੇਸ਼ਕਾਰੀ ਪਸੰਦ ਆਈ ਹੋਵੇਗੀ। ਇਜਾਜ਼ਤ ਦਿਓ ਦੋਸਤੋ, ਤੇ ਜਲਦੀ ਮਿਲਾਂਗੇ ਇੱਕ ਨਵੇਂ ਸਫ਼ਰ ਤੇ। ਰਾਹ ਲੈ ਹੀ ਜਾਣਗੇ ਮੰਜ਼ਿਲ ਵੱਲ, ਰਾਹ ਲੈ ਹੀ ਜਾਣਗੇ ਮੰਜ਼ਿਲ ਵੱਲ। ਕਦੇ ਸੁਣਿਆ ਕਿ ਰਾਤ ਨੇ ਸਵੇਰ ਨਾ ਹੋਣ ਦਿੱਤੀ ਹੋਵੇ?